ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਨਗਰ ਕੀਰਤਨ, ਕਿਉਂਕਿ ਅੱਜ 24 ਤਰੀਕ ਹੈ, 24/11/2025 ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੱਲ੍ਹ ਸ਼ਹੀਦੀ ਦਿਹਾੜਾ ਹੈ। 25/11/2025, 350 ਸਾਲਾ ਸ਼ਹੀਦੀ ਪੁਰਬ ਹੈ। ਸੋ ਪਟਿਆਲਾ ਗੁਰਦੁਆਰਾ ਦੁਖਨਿਵਾਰਨ ਸਾਹਿਬ ਜੀ ਵਿਖੇ ਇਹ ਸਮਾਗਮ ਹਰ ਸਾਲ ਸ਼ਹੀਦੀ ਗੁਰਪੁਰਬ ਜੋ ਹੈ ਬੜੀ ਸ਼ਰਧਾ ਭਾਵਨਾ ਤੇ ਪ੍ਰੇਮ ਸਹਿਤ ਪਟਿਆਲੇ ਦੀਆਂ ਸੰਗਤਾਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ। ਸੋ ਅੱਜ ਉਸੇ ਸਬੰਧ ਵਿੱਚ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਪਟਿਆਲਾ ਤੋਂ ਪ੍ਰਾਰੰਭ ਹੋਏ ਨੇ ਤੇ ਉਹਨਾਂ ਦੇ ਦਰਸ਼ਨਾਂ ਵਿੱਚ ਹਾਜ਼ਰੀ ਵਿੱਚ ਦਰਸ਼ਨ ਕਰਨ ਲਈ ਪੁੱਜੇ ਹਾਂ, ਕਿਉਂਕਿ ਇਹ ਸ਼ਤਾਬਦੀ ਨਗਰ ਕੀਰਤਨ ਵੀ ਹੈ ਨਾਲ ਹੀ ਨਾਲ। ਤੇ ਇਸ ਤੋਂ ਪਹਿਲਾਂ ਪਟਨਾ ਸਾਹਿਬ ਜੀ ਤੋਂ ਪਹਿਲਾ ਨਗਰ ਕੀਰਤਨ ਸੀ ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਆਇਆ ਸੀ। ਉਸ ਤੋਂ ਉਪਰੰਤ ਜੋ ਹੈ ਉਹ ਗੁਰਦੁਆਰਾ ਧੋਬੜੀ ਸਾਹਿਬ ਜੀ ਤੋਂ ਨਗਰ ਕੀਰਤਨ ਚੱਲ ਕੇ ਪਟਿਆਲਾ ਸ਼ਹਿਰ ਵਿੱਚ ਪੁੱਜਾ ਸੀ। ਹੁਣ ਇਹ ਤੀਸਰਾ ਨਗਰ ਕੀਰਤਨ ਜੋ ਹੈ ਪਟਿਆਲੇ ਸ਼ਹਿਰ ਦਾ ਆਪਣਾ ਨਗਰ ਕੀਰਤਨ, ਜਿਸ ਵਿੱਚ ਬੇਅੰਤ ਸੰਗਤਾਂ ਨੇ ਹੁੰਮ ਹੁਮਾ ਕੇ ਹਾਜ਼ਰੀਆਂ ਭਰੀਆਂ ਨੇ ਤੇ ਸੰਗਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋਣ ਦੇ ਲਈ ਨਗਰ ਕੀਰਤਨ ਵਿੱਚ ਪੁੱਜੀ ਹੈ। ਮੋਤੀ ਬਾਗ ਗੁਰਦੁਆਰਾ ਸਾਹਿਬ ਤੋਂ ਚੱਲੀ ਹੈ। ਇਹਦੇ ਦਰਸ਼ਨ ਕਰੀਏ ਅਤੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਜੋ ਕੀਰਤਨ ਸਮਾਗਮ ਹਨ ਉਹ ਗੁਰਦੁਆਰਾ ਦੁਖਨਿਵਾਰਨ ਸਾਹਿਬ ਵਿਖੇ ਹਰ ਸਾਲ ਹੁੰਦੇ ਨੇ, ਉਹਨਾਂ ਵਿੱਚ ਵੀ ਹਾਜ਼ਰੀ ਭਰਨ ਲਈ ਆਪਾਂ ਪੁੱਜੇ ਹਾਂ, ਉੱਥੇ ਵੀ ਦਰਸ਼ਨ ਕਰਨੇ ਹਨ। ਸੋ ਇਸ ਵੀਡੀਓ ਵਿੱਚ 24 ਅਤੇ 25 ਤਰੀਕ ਦੋ ਦਿਨਾਂ ਦੇ ਸਮਾਗਮਾਂ ਦੇ ਦਰਸ਼ਨ ਆਪਾਂ ਨੇ ਕਰਨੇ ਨੇ ਜੀ। ਸੋ ਆਓ ਇਸ ਵੀਡੀਓ ਨਾਲ ਜੁੜ ਕੇ ਰਹਿਣਾ ਜੀ। ਆਪ ਜੀ ਦਾ ਕਲਿੱਕ ਕਰਨ ਲਈ ਧੰਨਵਾਦ ਹੈ। ਵੀਡੀਓ ਅੰਤ ਤੱਕ ਜ਼ਰੂਰ ਦੇਖਣਾ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਨਤਮਸਤਕ ਹੋ ਕੇ ਆਪਣੇ ਸ਼ਰਧਾ ਦੇ ਫੁੱਲ ਭੇਟਾ ਕਰਨਾ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਆਓ ਵੀਡੀਓ ਨੂੰ ਅੱਗੇ ਦੇਖਦੇ ਹਾਂ।
ਲਓ ਜੀ, ਉਹ ਹੁਣ ਚਾਲੂ ਹੋਇਆ ਕੈਮਰਾ।
ਆਈ ਕਰਨਾ ਚਲੇ ਪਰਲੇ ਪਾਸੇ ਹੀ ਆ ਜਾਓ।
ਨਾ, ਮੈਂ ਨਹੀਂ ਖਾਣਾ।
ਦੇਖਦੇ ਹੈ ਨਹੀਂ ਸਾਡਾ ਵਲੌਗ।
ਅੱਜ ਦਾ ਇਹ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ। ਅੱਜ ਦੇ ਨਗਰ ਕੀਰਤਨ ਵਿੱਚ ਵੱਡੀ ਖਾਸ ਗੱਲ ਇਹ ਹੈ ਕਿ 350 ਸਾਲਾ ਸਤਿਗੁਰੂ ਪਾਤਸ਼ਾਹ ਜੀ ਦਾ ਸ਼ਹੀਦੀ ਨਗਰ ਕੀਰਤਨ ਹੈ। ਅੱਜ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ 350 ਸਾਲ ਹੋ ਜਾਣੇ ਹਨ। ਗੁਰਦੁਆਰਾ ਦਿੱਲੀ ਚਾਂਦਨੀ ਚੌਂਕ ਵਿਖੇ, ਸੀਸਗੰਜ ਸਾਹਿਬ ਗੁਰਦੁਆਰਾ ਵਿਖੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੀ ਸ਼ਹੀਦੀ ਦੇ ਕੇ ਹਿੰਦੂ ਕੌਮ ਦੀ, ਹਿੰਦੂ ਧਰਮ ਦੀ ਰੱਖਿਆ ਕੀਤੀ ਸੀ। ਤਿਲਕ ਤੇ ਜੰਜੂ ਦੇ ਸਤਿਗੁਰੂ ਪਾਤਸ਼ਾਹ ਜੀ ਰਾਖੇ ਬਣੇ। ਸਤਿਗੁਰੂ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸੋ ਅੱਜ ਦਾ ਇਹ ਪਾਵਨ ਸ਼ਹੀਦੀ ਨਗਰ ਕੀਰਤਨ ਜੋ ਹੈ ਵੱਡੀ ਖਾਸੀਅਤ ਰੱਖਦਾ ਹੈ, ਸਿੱਖ ਧਰਮ ਦੇ ਲਈ ਅਹਿਮ ਹੈ, ਕਿਉਂਕਿ 350 ਸਾਲਾ ਸ਼ਹੀਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੈ। ਸੋ ਇਸ ਨਗਰ ਕੀਰਤਨ ਵਿੱਚ ਅੱਜ ਸੰਗਤਾਂ ਪਟਿਆਲਾ ਸ਼ਹਿਰ ਦੀਆਂ ਹੁੰਮ ਹੁਮਾ ਕੇ ਪੁੱਜੀਆਂ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟਾ ਕਰਨ ਦੇ ਲਈ। ਸੋ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਮੋਤੀ ਬਾਗ ਸਾਹਿਬ ਜੀ ਤੋਂ ਇਹ ਜੋ ਨਗਰ ਕੀਰਤਨ ਹੈ ਆਰੰਭ ਹੋਇਆ ਹੈ। ਇਸ ਨਗਰ ਕੀਰਤਨ ਦੇ ਦਰਸ਼ਨ ਆਪਾਂ ਕਰ ਰਹੇ ਹਾਂ।
ਅੱਜ ਨਗਰ ਕੀਰਤਨ ਵਿੱਚ ਬੇਅੰਤ ਸਕੂਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਤੇ ਆਪਣੀ ਸ਼ਰਧਾ ਦੇ ਫੁੱਲ ਭੇਟਾ ਕਰਨ ਦੇ ਲਈ ਬਹੁਤ ਸਾਰੇ ਸਕੂਲ ਆਪਣੇ ਸਕੂਲ ਤੋਂ ਬੱਚੇ ਲੈ ਕੇ, ਬੈਂਡ ਲੈ ਕੇ ਤੇ ਪੁੱਜੇ ਨੇ ਤੇ ਬਹੁਤ ਸਾਰੀਆਂ ਸੰਗਤਾਂ ਵੀ ਸਤਿਗੁਰੂ ਪਾਤਸ਼ਾਹ ਜੀ ਨੂੰ ਨਤਮਸਤਕ ਹੋ ਰਹੀਆਂ ਨੇ। ਬੱਚੇ ਪੰਜ ਪਿਆਰਿਆਂ ਦੇ ਰੂਪ ਵਿੱਚ ਸਜ ਕੇ ਆਏ ਨੇ। ਸੋ ਬਹੁਤ ਸਾਰੇ ਸਕੂਲ ਅੱਜ ਆਪਣੇ ਸਕੂਲਾਂ ਦੇ ਬੱਚੇ ਲੈ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਨਗਰ ਕੀਰਤਨ ਵਿੱਚ ਪੁੱਜੇ ਨੇ ਤੇ ਸੰਗਤ ਵਿੱਚ ਵੀ ਬਹੁਤ ਉਤਸ਼ਾਹ ਦੇਖਣ ਨੂੰ ਹੈ ਤੇ ਨਾਲ ਹੀ ਜੋ ਬਾਜ਼ਾਰ ਵਾਲੇ ਨੇ, ਬਾਜ਼ਾਰ ਵਾਲੀਆਂ ਸੰਗਤਾਂ ਵਿੱਚ ਵੀ ਉਤਸ਼ਾਹ ਦੇਖਣ ਨੂੰ ਬਹੁਤ ਮਿਲ ਰਿਹਾ ਹੈ। ਥਾਂ ਥਾਂ ਤੇ ਅਨੇਕਾਂ ਭਾਂਤ ਭਾਂਤ ਦੇ ਲੰਗਰ ਸੰਗਤਾਂ ਦੇ ਮਾਣ ਤਾਣ ਵਜੋਂ, ਸਤਿਕਾਰ ਵਜੋਂ ਬਾਜ਼ਾਰ ਦੀਆਂ ਸੰਗਤਾਂ ਨੇ ਜੋ ਹੈ ਲਗਾਏ ਹੋਏ ਨੇ। ਸੋ ਇਹ ਨਗਰ ਕੀਰਤਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਗੁਰਦੁਆਰਾ ਮੋਤੀ ਬਾਗ ਸਾਹਿਬ ਜੀ ਤੋਂ ਆਰੰਭ ਹੋਇਆ ਹੈ ਤੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਲਈ ਰਵਾਨਾ ਹੋਇਆ।
ਦਰਸ਼ਨ ਕਰਨ ਜਾ ਰਹੇ
ਆਏ ਫਤਿਹ ਬੁਲਾਇਆ ਕਰੋ।
ਆ ਜਾਓ ਬਾਬਾ ਜੀ।
ਆਵਾਂਗੇ। ਨੇੜੇ ਕਿਵੇਂ ਨੇੜੇ?
ਨਾਲ ਹੀ ਹੈ।
ਓਏ ਸਾਡਾ ਵੀ ਨਾਲ ਹੀ ਆ।
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਲਕੀ ਸਾਹਿਬ ਆ ਰਹੀ।
ਫਤਿਹ। ਤੂੰ ਸਾਡਾ ਵਲੌਗ ਦੇਖਣਾ ਹੈ, ਤੇਰੀ ਵੀਡੀਓ ਪਾਵਾਂਗੀ। ਫਤਿਹ ਤੇ ਬੁਲਾ ਦੇ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਗੱਤਕਾ ਪਾਰਟੀ ਵਾਲਿਆਂ ਦੇ ਛੋਟੇ ਛੋਟੇ ਬੱਚੇ ਦੇਖੋ, ਬੜੇ ਜੋਸ਼ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੇ ਇਹ ਸ਼ਹੀਦੀ ਨਗਰ ਕੀਰਤਨ ਦੇ ਵਿੱਚ ਆਪਣੇ ਗੱਤਕੇ ਦੇ ਕਰਤੱਵ ਦਿਖਾ ਰਹੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਨਗਰ ਕੀਰਤਨ ਦੀਆਂ ਹਾਜ਼ਰੀਆਂ ਭਰ ਰਹੇ ਹਨ।
ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ,
ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ,
ਦੇਖੋ ਸੋਚ ਵਿਚਾਰੀ, ਦੇਖੋ ਸੋਚ ਵਿਚਾਰੀ।
ਮਨ ਰੇ
ਮਨ ਰੇ, ਮਨ ਰੇ, ਮਨ ਰੇ, ਮਨ ਰੇ, ਕਹਾਂ ਪਇਓ ਤੈਂ ਬਉਰਾ।
ਮਨ ਰੇ, ਮਨ ਰੇ,
ਕਹਾਂ ਪਇਓ ਤੈਂ ਬਉਰਾ।
ਰਤਨ ਜਨਮ ਆਪਣੋ ਤੈ ਹਾਰਿਓ,
ਰਤਨ ਜਨਮ ਆਪਣੋ ਤੈ ਹਾਰਿਓ, ਰਤਨ ਜਨਮ ਆਪਣੋ ਤੈ ਹਾਰਿਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ ਪਰਮਨ ਜੀ? ਅੱਜ ਸੇਵਾ ਨੀ ਲਾਈ?
ਸੇਵਾ ਅੱਗੇ ਚੌਂਕ ਤੇ।
ਜਾਓ, ਪਹਿਲੇ ਤੁਸੀਂ ਮੱਥਾ ਟੇਕੋ, ਮੈਂ ਫੜਾਂ। ਖਾਲਸਾ।
2 ਮਿੰਟ ਬੱਚੇ, 2 ਮਿੰਟ। ਉਹਨਾਂ ਨੇ ਚਲਾ ਦਿੱਤੇ ਨਾ। ਉਹ ਅੱਗੇ ਹੋ ਕੇ ਮੱਥਾ ਟੇਕ ਲਓ 2 ਮਿੰਟ। ਟੇਕ ਆਏ।
ਚੱਪਲ ਇੱਧਰ ਬਾਬਾ ਜੀ ਆਪ ਜੀ।
ਵਾਹਿਗੁਰੂ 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 ਵਾਹਿਗੁਰੂ।
ਹਰ
ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਟੇਜ ਤੇ ਆਉਣ ਤੇ ਧੰਨਵਾਦ ਕੀਤਾ ਜਾਂਦਾ ਹੈ। ਤੇ ਅੱਜ ਦੀਆਂ ਸੇਵਾਵਾਂ ਗੁਰੂ ਤੇਗ ਬਹਾਦਰ ਸੇਵਕ ਜਥਾ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਪਟਿਆਲਾ ਵੱਲੋਂ ਕੀਤੀਆਂ ਗਈਆਂ ਹਨ। ਸਤਿਗੁਰ ਸੱਚੇ ਪਾਤਸ਼ਾਹ ਆਪ ਸਾਰੀਆਂ ਸੰਗਤਾਂ ਨੂੰ ਸਾਰੇ ਸੰਸਾਰ ਤੇ ਸੁੱਖ ਵਰਤਾਉਣ। Baba karambir singh bedi ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ। ਗੁਰਦੁਆਰਾ ਬਾਬਾ ਸ੍ਰੀ ਚੰਦ ਜੀ ਮਾਈ ਜੀ ਦੀ ਸਰਾਂ, ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ ਜੀ। ਗੱਤਕੇ ਵਾਲੇ ਵੀਰ ਜੋ ਗੱਤਕੇ ਦੇ ਕਰਤੱਵ ਦਿਖਾ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਜੀ ਕਿ ਪ੍ਰਬੰਧਕ ਆ ਕੇ ਉਹਨਾਂ ਦਾ ਸਟੇਜ ਤੇ ਆ ਕੇ ਸਤਿਕਾਰ ਲੈ ਲਏ ਜੀ। ਗੱਤਕੇ ਵਾਲੇ ਵੀਰਾਂ ਨੂੰ ਬੇਨਤੀ, ਆਪਣਾ ਇੱਕ ਪ੍ਰਬੰਧਕ ਉੱਪਰ ਭੇਜੋ ਜੀ, ਤਾਂ ਜੋ ਆਪ ਜੀ ਦਾ ਸਤਿਕਾਰ ਕੀਤਾ ਜਾ ਸਕੇ।
ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ। ਭਗਤ ਬਿਨਾ ਸਹਸਾ ਨਹਿ ਚੂਕੈ, ਭਗਤ ਬਿਨਾ ਸਹਸਾ ਨਹਿ ਚੂਕੈ। ਗੁਰ ਦੇਹੁ ਭੇਦ ਬਤਾਇ, ਹਰ ਕੇ ਨਾਮ ਬਿਨਾ ਦੁਖ ਪਾਵੈ। ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ। ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ।
ਸੁਖ ਦੁਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ। ਸੁਖ ਦੁਖ ਦੋਨੋਂ ਸਮ ਕਰ ਜਾਣੈ ਔਰ ਮਾਨ ਅਪਮਾਨਾ। ਹਰਖ ਸੋਗ ਤੇ ਰਹੇ ਅਤੀਤਾ, ਹਰਖ ਸੋਗ ਤੇ ਰਹੇ ਅਤੀਤਾ, ਤਿਨ ਜਗ ਤਜ ਪਛਾਨਾ। ਜਨ ਨਾਨਕ ਇਹੋ ਖੇਲਨੋ ਗੁਰਮੁਖ ਜਾਣਾ।
ਲਓ ਜੀ, ਉਹ ਹੁਣ ਚਾਲੂ ਹੋਇਆ ਕੈਮਰਾ।
ਦੇਗ ਫਤਿਹ ਹੋ ਗਈ ਹੋਣੀ ਹੈ ਨਾ?
ਫਤਿਹ ਜੀ।